ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ BR Education 'ਚ। ਇਸ ਚੈਨਲ ਤੇ ਤੁਹਾਨੂੰ ਪੰਜਾਬੀ ਵਿਆਕਰਨ ਨਾਲ ਰਿਲੇਟਡ ਆਲ ਟੌਪਿਕਸ ਮਿਲ ਜਾਣਗੇ, ਜਿਹੜੇ ਕਿ ਤੁਹਾਨੂੰ ਹੁਣ ਕੰਪੀਟੀਟਿਵ ਐਗਜ਼ਾਮਸ ਲਈ ਐਂਡ ਵੈਸੇ ਵੀ ਐਗਜ਼ਾਮਸ ਲਈ ਬੱਚਿਆਂ ਨੂੰ ਬਹੁਤ ਲੋੜ ਹੁੰਦੀ ਹੈ ਉਸ ਟੌਪਿਕਸ ਦੀ, ਕਿਉਂਕਿ ਬੇਸਿਕ ਤੋਂ ਸਿ- ਅਹ ਸਾਰੀਆਂ ਗੱਲਾਂ ਕਲੀਅਰ ਕਰਾਂਗੇ ਆਪਾਂ। ਫਸਟ ਟੌਪਿਕ ਹੈ ਜੀ ਭਾਸ਼ਾ ਜਾਂ ਬੋਲੀ। ਇਸ ਦੀ ਡੈਫੀਨੇਸ਼ਨ ਰਹੇਗੀ, ਜਿਸ ਸਾਧਨ ਰਾਹੀਂ ਮਨੁੱਖ ਆਪਣੇ ਮਨ ਦੇ ਵਿਚਾਰਾਂ ਨੂੰ ਦੂਜਿਆਂ ਤੱਕ ਲਿਖ ਕੇ ਜਾਂ ਬੋਲ ਕੇ ਪ੍ਰਗਟ ਕਰਦਾ ਹੈ, ਉਸ ਨੂੰ ਭਾਸ਼ਾ ਜਾਂ ਬੋਲੀ ਆਖਦੇ ਹਨ। ਠੀਕ ਹੈ, ਸਿੰਪਲ ਡੈਫੀਨੇਸ਼ਨ ਹੈ, ਬਹੁਤ ਹੀ ਅੱਛੀ ਹੈ ਨਾ, ਮਤਲਬ ਇਹ ਨਹੀਂ ਹੈਗਾ ਕਿ ਸਮਝ ਨਾ ਆਊਗੀ ਕਿਸੇ ਨੂੰ। ਛੋਟੇ ਬੱਚੇ ਜੋ ਹੈਗੇ ਆ, ਫਿਫਥ ਸਿਕਸਥ ਦੇ ਬੱਚੇ, ਉਹਨਾਂ ਨੂੰ ਵੀ ਆਸਾਨੀ ਨਾਲ ਸਮਝ ਆ ਜਾਊਗੀ। ਠੀਕ ਹੈ। ਫਿਰ ਹੈ ਕਿ ਭਾਸ਼ਾ ਦਾ ਜਨਮ ਕਿੱਦਾਂ ਹੋਇਆ, ਉਤਪਤੀ ਕਿੱਦਾਂ ਹੋਈ। ਠੀਕ ਹੈ, ਇਸ ਦੇ ਮਗਰ ਇੱਕ ਸਟੋਰੀ ਹੈ, ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਣੀ ਹੈ ਵੀ ਕੁਦਰਤ ਨੇ ਮਨੁੱਖ ਨੂੰ ਦਿਮਾਗ ਦਿੱਤਾ ਤੇ ਉਹ ਦਿਮਾਗ ਨਾਲ ਸੋਚ ਕੇ ਉਸਨੇ ਕੀ ਕੀਤਾ ਕਿ ਆਪਣੇ ਸਟਾਰਟਿੰਗ 'ਚ ਇਸ਼ਾਰਿਆਂ ਨਾਲ ਇੱਕ ਦੂਜੇ ਨੂੰ ਗੱਲ ਨੂੰ ਸਮਝਾਉਣਾ ਸ਼ੁਰੂ ਕੀਤਾ। ਠੀਕ ਹੈ, ਵਿਚਾਰਾਂ ਨੂੰ ਦੂਜਿਆਂ ਤੱਕ ਪਹੁੰਚਾਉਣ ਲਈ ਅਪ- ਇਸ਼ਾਰਿਆਂ ਦੀ ਵਰਤੋਂ ਕਰਨੀ ਸ਼ੁਰੂ ਕੀਤੀ, ਆਪਣੇ ਜੋ ਵੀ ਉਸਦੇ ਵਿਚਾਰ ਸੀ। ਬਟ ਇਸ ਨਾਲ ਵੀ ਉਸ ਮਤਲਬ ਸਫੀਸ਼ੀਐਂਟ ਨਹੀਂ ਸੀਗਾ ਕਿ ਕਿਉਂਕਿ ਉਹਨੂੰ ਇਹਦਾ ਸੀ ਵੀ ਸਮਝ ਨਹੀਂ ਆ ਰਹੀ ਕਿਸੇ ਨੂੰ, ਹਨਾ। ਫਿਰ ਕੀ ਕੀਤਾ ਕਿ ਉਸਨੇ ਲਿਖ ਕੇ, ਚਿੱਤਰ ਬਣਾ ਕੇ, ਮਤਲਬ ਚਿੱਤਰ ਬਣਾ ਕੇ, ਲਿਖ ਕੇ ਨਹੀਂ, ਸੌਰੀ, ਚਿੱਤਰ ਬਣਾ ਕੇ ਕੰਧਾਂ ਤੇ, ਗੁਫਾਵਾਂ ਤੇ ਤੇ ਆਪਣੇ ਮਤਲਬ ਵਿਚਾਰ ਪ੍ਰਗਟ ਸ਼ੁਰੂ ਕੀਤੇ ਕਰਨੇ। ਬਟ ਇਹ ਵੀ ਕੋਈ ਜ਼ਿਆਦਾ ਵਧੀਆ ਤਰੀਕਾ ਨਹੀਂ ਸੀ। ਇਸ ਨਾਲ ਸਾਰੀਆਂ ਚੀਜ਼ਾਂ ਤੋਂ ਉਹ ਦੁਖੀ ਹੋ ਗਿਆ, ਕਿਉਂਕਿ ਜਦੋਂ ਅਗਲੇ ਨੂੰ ਸਮਝ ਨਹੀਂ ਆਉਂਦੀ ਸੀ ਗੱਲ ਦੀ ਤਾਂ ਉਹ ਦੁਖੀ ਹੋ ਕੇ ਉਹਨੇ ਕੀ ਕੀਤਾ ਕਿ ਉਹਨੂੰ, ਕਿਉਂਕਿ ਉਹਨੂੰ ਇਹ ਵੀ ਨੌਲੇਜ ਨਹੀਂ ਸੀ ਕਿ ਮੇਰੇ ਅੰਦਰ ਅ, ਮੇਰੇ ਗਲੇ 'ਚ ਆਵਾਜ਼ ਹੈ, ਇਸ ਚੀਜ਼ ਦੀ ਵੀ ਉਹਨੂੰ ਨੌਲੇਜ ਨਹੀਂ ਸੀਗੀ। ਤਾਂ ਕੀ ਉਸਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਉੱਚੀ ਉੱਚੀ। ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੇ ਤਾਂ ਗਲੇ ਵਿੱਚ ਆਵਾਜ਼ ਹੈ, ਮੇਰੇ ਚੀਕ ਨਿਕਲਦੀ ਹੈ, ਤਾਂ ਉਸਨੇ ਕੀ ਕੀਤਾ, ਫਿਰ ਚੀਕਾਂ ਨੂੰ ਹੀ ਸਾਧਨ ਬਣਾ ਲਿਆ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਦਾ। ਠੀਕ ਹੈ, ਜਿਵੇਂ ਆਪਾਂ ਮੂਵੀਜ਼ ਵਿੱਚ ਦੇਖਦੇ ਹਾਂ, ਆਦੀਵਾਸੀ ਚੀਕਾਂ ਨਾ- ਨਾਲ ਹੀ ਇੱਕ ਦੂਜੇ ਨੂੰ ਸਮਝਾ ਦਿੰਦੇ, ਚੀਕਾਂ ਮਾਰਦੇ ਨਾ, ਉੱਚੀ ਚੀਕ ਮਾਰੀ, ਹੌਲੀ ਮਾਰੀ, ਇੱਦਾਂ ਕਰਕੇ। ਤੇ ਫਿਰ ਕੀ ਹੋਇਆ, ਇਹ ਚੀਕਾਂ ਤੋਂ ਹੀ ਉਹਨਾਂ ਨੂੰ ਸਮਝ ਆਈ ਕਿ ਸਾਡੇ ਮਤਲਬ ਗਲੇ ਵਿੱਚ ਆਵਾਜ਼ ਹੈ। ਇਸ ਆਵਾਜ਼ ਨੂੰ ਹੀ ਹੌਲੀ ਹੌਲੀ ਉਹਨਾਂ ਨੇ ਸ਼ਬਦਾਂ ਵਿੱਚ ਕਨਵਰਟ ਕੀਤਾ ਤੇ ਹੁਣ ਅਜੋਕੇ ਜਨਮ ਵਿੱਚ ਜੋ ਵੀ ਭਾਸ਼ਾ ਹੈ, ਵਿਦਵਾਨਾਂ ਦੇ ਅਕੋਰਡਿੰਗ ਉਹ ਹੁਣ ਤੱਕ ਇੱਦਾਂ ਹੀ ਹੌਲੀ ਹੌਲੀ ਡਿਵੈਲਪ ਹੋਈ ਹੈ। ਠੀਕ ਹੈ, ਤਾਂ ਆਪਾਂ ਨੂੰ ਮ, ਸਮਝ ਲੱਗ ਗਈ ਕਿ ਭਾਸ਼ਾ ਦਾ ਜਨਮ ਕਿੱਦਾਂ ਹੋਇਆ। ਹਾਂਜੀ, ਹੁਣ ਅੱਗੇ ਆਪਾਂ ਕੀ ਕਰਾਂਗੇ? ਭਾਸ਼ਾ ਦੀਆਂ ਕਿਸਮਾਂ, ਭਾਸ਼ਾ ਜਾਂ ਬੋਲੀ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ, ਉਸ ਬਾਰੇ ਆਪਾਂ ਡਿਸਕਸ ਕਰਾਂਗੇ। ਠੀਕ ਹੈ, ਤੇ ਇਹਦੇ ਵਿੱਚ ਕੀ ਹੈ ਕਿ ਦੋ ਪ੍ਰਕਾਰ ਦੀਆਂ ਭਾਸ਼ਾ ਹੁੰਦੀਆਂ, ਇੱਕ ਤਾਂ ਆਮ ਬੋਲਚਾਲ ਦੀ ਭਾਸ਼ਾ, ਇੱਕ ਹੁੰਦੀ ਹੈ ਲਿਖਤੀ ਜਾਂ ਟਕਸਾਲੀ ਭਾਸ਼ਾ ਬੋਲਦੇ ਆ ਜਿਹਨੂੰ, ਠੀਕ ਹੈ। ਆਮ ਬੋਲਚਾਲ ਦੀ ਭਾਸ਼ਾ ਨੂੰ ਆਪਾਂ ਸਮਝਣ ਵਾਸਤੇ ਇੱਦਾਂ ਸਮਝ ਸਕਦੇ ਹਾਂ ਕਿ ਜਦੋਂ ਆਪਾਂ ਆਪਣੇ ਮਨ ਦੇ ਭਾਵਾਂ ਨੂੰ ਆਮ ਇੱਕ ਦੂਜੇ ਨਾਲ ਬੋਲ ਕੇ ਪ੍ਰਗਟ ਕਰਦੇ ਹਾਂ, ਘਰ ਵਿੱਚ, ਬਾਹਰ, ਸਕੂਲ 'ਚ, ਹੈ ਨਾ, ਇੱਦਾਂ ਮਤਲਬ ਬੋਲ ਕੇ ਜੋ ਵੀ ਆਪਾਂ ਆਪਦੇ ਸਿੰਪਲ ਜਿਹੜੇ ਵੀ ਆਪਣੀਆਂ ਵਿਚਾਰ ਹੁੰਦੇ ਉਹਨਾਂ ਨੂੰ ਦੂਜਿਆਂ ਨਾਲ ਸਾਂਝੇ ਕਰਦੇ ਹਾਂ, ਤਾਂ ਉਸ ਨੂੰ ਕੀ ਕਵਾਂਗੇ? ਆਮ ਬੋਲਚਾਲ ਦੀ ਭਾਸ਼ਾ। ਇਹ ਭਾਸ਼ਾ ਕੀ ਹੁੰਦੀ ਹੈ ਕਿ ਇਹ ਭਾਸ਼ਾ ਇਲਾਕਿਆਂ ਵਾਈ ਇਹ ਭਾਸ਼ਾ ਜਿਹੜੀ ਹੁੰਦੀ ਇਲਾਕਾ ਵਾਈਜ਼ ਬਦਲਦੀ ਰਹਿੰਦੀ ਹੈ। ਤਾਂ ਇਹਨੂੰ ਕੀ ਕਹਿੰਦੇ ਆ ਕਿ ਜਦੋਂ ਆਪਾਂ ਕਿਸੇ ਵੀ ਇੱਕ ਇਲਾਕੇ ਤੋਂ ਦੂਜੇ ਇਲਾਕੇ ਜਾਂਦੇ ਹਾਂ ਤਾਂ ਭਾਸ਼ਾ ਬਦਲ ਜੂਗੀ, ਠੀਕ ਹੈ। ਇਹ ਆਮ ਹੁੰਦੀ ਹੈ, ਇਹਦੇ ਵਿੱਚ ਕੋਈ ਸ਼ੁੱਧਤਾ ਨਹੀਂ ਹੁੰਦੀ, ਵਿਆਕਰਨ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਅਤੇ ਬਹੁਤ ਹੀ ਮਤਲਬ ਆਪਣੇ ਜੋ ਵੀ ਵਿਚਾਰ ਹੁੰਦੇ ਆਪਾਂ ਦਿਲ ਤੋਂ ਆਪਾਂ ਇੱਕ ਦੂਜੇ ਨਾਲ ਸ਼ੇਅਰ ਕਰ ਸਕਦੇ ਹਾਂ। ਇਹਦੇ ਵਿੱਚ ਇਹ ਨਹੀਂ ਹਾਂ ਜੀ ਤੂੰ ਇੱਦਾਂ ਨਹੀਂ ਬੋਲਿਆ, ਤੂੰ ਇੱਦਾਂ ਕਿਉਂ ਬੋਲਿਆ, ਹੈ ਨਾ, ਭਾਸ਼ਾ ਨੂੰ ਇਹ ਨਹੀਂ ਕਹਿ ਸਕਦੇ। ਅਤੇ ਜਿੱਦਾਂ ਕਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਕਿਸੇ ਕਿਸੇ ਇਲਾਕੇ ਵਿੱਚ ਇੱਦਾਂ ਹੁੰਦਾ ਕਿ ਤੀਵੀਂ ਨੂੰ ਤੀਵੀਂ ਬੋਲਦੇ ਆ, ਠੀਕ ਹੈ, ਜਿਵੇਂ ਸ਼ਾਮ ਨੂੰ ਆਥਣ ਜਾਂ ਸਾਂਝ ਬੋਲਦੇ ਆ। ਉੱਦਾਂ ਬਹੁਤ ਸਾਰੇ ਇਹੋ ਜਿਹੇ ਵਰਡ ਆ ਜਿਹੜੇ ਅਲੱਗ-ਅਲੱਗ ਇਲਾਕਿਆਂ ਵਿੱਚ ਅਲੱਗ-ਅਲੱਗ ਹੋ ਜਾਂਦੇ ਆ, ਠੀਕ ਹੈ। ਇਸ ਲਈ ਇਹ ਜਿਹੜੀ ਲਿ ਬੋਲ ਆਮ ਬੋਲਚਾਲ ਦੀ ਬੋਲੀ ਹੁੰਦੀ ਹੈ, ਇਹ ਆਮ ਹੀ ਹੁੰਦੀ ਹੈ, ਇਹਨੂੰ ਮਤਲਬ ਵਿਆਕਰਨ ਨਾਲ ਇਹ ਨਹੀਂ ਰਿਲੇਟਡ ਹੁੰਦੀ, ਸ਼ੁੱਧ ਭਾਸ਼ਾ ਨਹੀਂ ਹੁੰਦੀ, ਠੀਕ ਹੈ। ਹਾਂਜੀ, ਦੂਸਰੀ ਕਿਸਮ ਆਪਣੀ ਇਹ ਹੈ ਕਿ ਲਿਖਤੀ ਜਾਂ ਟਕਸਾਲੀ ਭਾਸ਼ਾ, ਠੀਕ ਹੈ। ਜਦੋਂ ਅਸੀਂ ਆਪਣੇ ਮਨ ਦੇ ਵਿਚਾਰਾਂ ਨੂੰ ਕਿਸੇ ਵੀ ਅੱਗੇ ਲਿਖ ਕੇ ਪ੍ਰਗਟ ਕਰਦੇ ਹਾਂ, ਠੀਕ ਹੈ, ਪੂਰਾ ਉਹਨੂੰ ਲੈਟਰ 'ਚ ਲਿਖ ਕੇ ਜਾਂ ਐਪਲੀਕੇਸ਼ਨ ਲਿਖਦੇ ਆ ਬੱਚੇ ਜਾਂ ਐਸੇ ਲਿਖਦੇ, ਉਹ ਲਿਖ ਕੇ ਜਿਹੜੇ ਵਿਚਾਰ ਪ੍ਰਗਟ ਕਰਦੇ ਆ ਉਸ ਨੂੰ ਲਿਖਤੀ ਭਾਸ਼ਾ ਕਿਹਾ ਜਾਂਦਾ। ਇਹ ਭਾਸ਼ਾ ਸਮੁੱਚੇ ਪ੍ਰਾਂਤ ਦੀ ਭਾਸ਼ਾ ਹੁੰਦੀ ਹੈ ਅਤੇ ਕਾਫੀ ਸ਼ੁੱਧ ਹੁੰਦੀ ਹੈ। ਇਹ ਵਿਆਕਰਨ ਨਾਲ ਜੁੜੀ ਹੁੰਦੀ ਹੈ ਕਿਉਂਕਿ ਵਿਆਕਰਨ ਦੀ ਯੂਜ਼ ਕਰਕੇ ਹੀ ਆਪਾਂ ਲਿਖਦੇ ਹਾਂ। ਇਹਦੇ ਇਸ ਨੂੰ ਐ ਨਹੀਂ ਲਿਖ ਸਕਦੇ ਵੀ ਹਾਂ ਤੀਵੀਂ ਨੂੰ ਤੀਵੀਂ ਲਿਖਤਾ ਜਾਂ ਕਿੱਦਾਂ, ਨਾ, ਤੀਵੀਂ ਨੂੰ ਤੀਵੀਂ ਹੀ ਲਿਖਾਂਗੇ ਆਪਾਂ, ਕਿਉਂਕਿ ਆਪਾਂ ਕਿਸੇ ਵੀ ਇਲਾਕੇ ਦੇ ਹਾਂ, ਬਟ ਜੋ ਲਿਖਤੀ 'ਚ ਲਿਖਿਆ ਜਾਂਦਾ ਉਹ ਹੀ ਇਸ ਭਾਸ਼ਾ 'ਚ ਲਿਖਿਆ ਜਾਊਗਾ, ਇੱਥੇ ਆਪਣੀ ਆਮ ਭਾਸ਼ਾ ਨਹੀਂ ਚੱਲੂਗੀ। ਅਤੇ ਇਸ ਨੂੰ ਕੀ ਕਹਿੰਦੇ, ਇਸ ਭਾਸ਼ਾ ਦੇ ਵਿੱਚ ਸਾਹਿਤ ਦੀ ਰਚਨਾ ਵੀ ਹੁੰਦੀ ਹੈ। ਕਵੀ ਆ ਜਿਹੜੇ ਜਾਂ ਕੋਈ ਹੋਰ ਕਵਿਤਾਵਾਂ ਲਿਖਦੇ ਜਾਂ ਨੋਵਲ ਵਗੈਰਾ ਲਿਖਦੇ, ਉਹ ਸਾਰੇ ਇਹੀ ਭਾਸ਼ਾ ਦੀ ਵਰਤੋਂ ਹੀ ਕਰਦੇ ਆ, ਠੀਕ ਹੈ। ਇਸ ਲਈ ਇਹਨੂੰ ਸਾਹਿਤਕ ਭਾਸ਼ਾ ਵੀ ਕਹਿੰਦੇ ਆ, ਕਿਉਂਕਿ ਬੱਚੇ ਕਾਫੀ ਕਨਫਿਊਜ਼ ਹੋ ਜਾਂਦੇ ਆ ਐਗਜ਼ਾਮ 'ਚ, ਕਈ ਵਾਰ ਬਾਹਰੋਂ ਕੁਐਸਚਨ ਆ ਜਾਂਦਾ, ਹਾਂਜੀ ਸਾਹਿਤਕ ਭਾਸ਼ਾ ਕੀ ਹੁੰਦੀ ਹੈ, ਤਾਂ ਬੱਚੇ ਕਨਫਿਊਜ਼ ਹੁੰਦੇ ਵੀ ਸਾਹਿਤਕ ਭਾਸ਼ਾ ਕਿਹੜੀ ਸੀ, ਇੱਕ ਤਾਂ ਲਿਖਤੀ ਸੀ, ਇੱਕ ਤਾਂ ਆਮ ਆਮ ਬੋਲਚਾਲ ਦੀ ਭਾਸ਼ਾ ਸੀ। ਤਾਂ ਇਹ ਕਲੀਅਰ ਹੋ ਜਾਂਦਾ ਇੱਥੇ ਆ ਕੇ ਕਿ ਲਿਖਤੀ ਜੋ ਭਾਸ਼ਾ ਹੈ ਉਸ ਨੂੰ ਟਕਸਾਲੀ ਭਾਸ਼ਾ ਵੀ ਕਹਿੰਦੇ ਆ ਐਂਡ ਉਹਨੂੰ ਸਾਹਿਤਕ ਭਾਸ਼ਾ ਵੀ ਕਹਿੰਦੇ ਆ।
ਤੇ ਇਸ ਦੇ ਤਿੰਨ ਨਾਮ ਹੁੰਦੇ ਆ, ਠੀਕ ਹੈ। ਤਾਂ ਇੱਥੇ ਆਪਣਾ ਭਾਸ਼ਾ ਵਾਲਾ ਟੌਪਿਕ ਕਲੀਅਰ ਹੋ ਗਿਆ, ਠੀਕ ਹੈ। ਜੇ ਤੁਹਾਨੂੰ ਸਮਝ ਲੱਗੀ, ਬਹੁਤ ਵਧੀਆ ਸਮਝ ਲੱਗੀ ਹੈ, ਤਾਂ ਵੀ ਮੈਨੂੰ ਦੱਸਿਓ, ਜੇ ਨਹੀਂ ਲੱਗੀ ਤਾਂ ਵੀ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ, ਕਲੀਅਰ ਕਰਿਓ, ਆਪਾਂ ਇੰਪਰੂਵਮੈਂਟ ਹੋਰ ਕਰਾਂਗੇ। ਤੇ ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਨੈਕਸਟ ਆਪਾਂ ਸਾਰੇ ਟੌਪਿਕ ਇੱਥੇ ਹੀ ਲੈ ਕੇ ਆਵਾਂਗੇ ਇਸ ਚੈਨਲ ਤੇ। ਤੇ ਨੈਕਸਟ ਟੌਪਿਕ ਆਪਣਾ ਹੋਊਗਾ ਉਪਭਾਸ਼ਾਵਾਂ ਦਾ, ਕਿ ਕਿਹੜੇ ਕਿਹੜੇ ਇਲਾਕੇ ਵਿੱਚ ਕਿਹੜੀ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ, ਉਸ ਬਾਰੇ ਆਪਾਂ ਪੂਰਾ ਡਿਟੇਲ 'ਚ ਸਮਝਾਂਗੇ, ਉਪਭਾਸ਼ਾ ਕੀ ਹੁੰਦੀ ਹੈ, ਤੇ ਸਾਰਾ ਉਸ ਟੌਪਿਕ 'ਚ ਤੁਹਾਨੂੰ ਕਲੀਅਰ ਹੋਊਗਾ। ਠੀਕ ਹੈ ਜੀ, thank you.